ਸਮੰਨ ਦੇ ਵਿੱਚ ਦੇਖੋ ਸਾਡੇ ਕੋਲ ਜਿਹੜੀ ਆ ਇਹ ਗੋਪ ਸੂਚਨਾਵਾਂ ਜਿਹੜੀਆਂ ਪ੍ਰਾਪਤ ਹੋ ਰਹੀਆਂ ਸੀਗੀਆਂ ਕਿ ਕੀੜੀ ਦੇ ਏਰੀਏ ਦੇ ਵਿੱਚ ਕੁਝ ਜਿਹੜੇ ਹੈਗੇ ਕ੍ਰਸ਼ਰ ਓਨਰਸ ਆਪਣੇ ਵੈਸਟਰਨ ਇੰਟਰਸਟ ਲਈ ਇਲੈਗਲ ਮਾਈਨਿੰਗ ਜਿਹੜੀ ਹੈਗੇ ਬੜੇ ਲੁਕਵੇਂ ਢੰਗ ਨਾਲ ਕਰ ਰਹੇ ਆ ਜਿਵੇਂ ਕਿ ਤੁਸੀਂ ਵੀ ਇਸ ਰਸਤੇ ਥਾਣੀ ਆਏ ਆ ਮੈਂ ਵੀ ਅੱਜ ਮੌਇਨਾ ਕਰਨ ਆਇਆ ਆ ਜਗਾ ਤਾਂ ਕੋਈ ਰਾਤ ਹੀ ਆਪਰੇਟ ਕੀਤਾ ਸੀ ਇੱਥੇ ਸਪੈਸ਼ਲ ਆਪਰੇਸ਼ਨ ਦੁਆਰਾ ਅੱਜ ਤੁਸੀਂ ਰਸਤੇ ਤੇ ਆਏ ਆ ਇੱਥੇ ਗੱਡੀ ਆਉਣਾ ਬਹੁਤ ਮੁਸ਼ਕਲ ਆ ਸੋ ਪ੍ਰਸਿੱਧੀਆਂ ਪਾਰਟੀਆਂਜ਼ ਨੂੰ ਬਕਾਇਦਾ ਤੌਰ ਤੇ ਇੱਥੇ ਮੁਸ਼ਕਲ ਕਰਨੀ ਪਈ ਐ ਪੈਦਲ ਚੱਲ ਕੇ ਆਈਆਂ ਔਰ ਜਿਹੜੀ ਇਹ ਜਗ੍ਹਾ ਐ ਸਾਰੇ ਆਸ-ਪਾਸੇ ਕਮਾਦ ਐ ਔਰ ਵਿੱਚ ਦੇਖੋ ਕਿੰਨੀ ਵੱਡੀ ਤਦਾਦ ਦੇ ਵਿੱਚ ਇਹ ਜਗ੍ਹਾ ਦਾ ਖੁਦਾਈ ਕੀਤੀ ਹੋਈ ਆ ਔਰ ਇਹ ਇਹ ਜਿਹੜੇ ਖੁਦਾਈ ਮੌਕੇ ਤੇ ਕੱਲ ਚੱਲ ਰਹੀ ਸੀ ਉਹਨੂੰ ਸਾਡੀ ਪੁਲਿਸ ਪਾਰਟੀ ਨੇ ਰੇਡ ਕਰਕੇ ਸੀਆਈਏ ਦੀ ਪੁਲਿਸ ਪਾਰਟੀ ਨੇ ਰੇਡ ਕਰਕੇ ਰੰਗੇ ਹਥੀ ਗ੍ਰਿਫਤਾਰ ਕੀਤਾ ਇਹਦੇ ਵਿੱਚ ਇਸ ਦਾ ਮਾਲਕ ਜਿਹੜਾ ਹੈਗਾ ਆ ਕਰਸ਼ਰ ਓਨਰ ਹੈਗਾ ਸਰਬਜੀਤ ਸੱਬਾ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ 6 ਉਹਦੇ ਜਿਹੜੇ ਕਰੰਦੇ ਆ ਇੱਥੇ ਮਾਈਨਿੰਗ ਕਰ ਰਹੇ ਸੀਗੇ ਇਨਕਲੂਡਿੰਗ ਇੱਕ ਪੋਕਲਨ ਮਸ਼ੀਨ ਆ ਤੇ ਦੋ ਹਾਈਡਰੋਲਿਕ ਟਿਪਰ ਜਿਹੜੇ ਕਿ ਭਰੇ ਗਏ ਭਰੇ ਜਾ ਰਹੇ ਸੀਗੇ ਉਹਨਾਂ ਨੂੰ ਜਿਹੜਾ ਹੈਗਾ ਮੌਕੇ ਤੋਂ ਗ੍ਰਿਫਤਾਰ ਕਰਕੇ ਰਿਕਵਰ ਕਰ ਲਿਆ ਗਿਆ ਇਹਦੇ ਵਿੱਚ ਅਸੀਂ ਬਿਲਕੁਲ ਸਖਤ ਰਪਈਆ ਅਪਣਾਵਾਂਗੇ ਕਿਸੇ ਵੀ ਹਾਲਤ ਦੀ ਜਿਹੜੀ ਕਿਸੇ ਵੀ ਵਿਭਾਗ ਦੇ ਕੋਈ ਵੀ ਢੇਲਾ ਚਾਹੇ ਉਹ ਮੇਰਾ ਆਪਣਾ ਵਿਭਾਗ ਕਿਉਂ ਨਾ ਹੋਵੇ ਉਹ ਢੇਲ ਬਰਦਾਸ਼ਤ ਨਹੀਂ ਕੀਤੀ ਜਾਏਗੀ ਇਸ ਸਬੰਧ ਵਿੱਚ ਅਸੀਂ ਆਪਣੇ ਮੁਖ ਅਫਸਰ ਥਾਣਾ ਨੂੰ ਵੀ ਆ ਜਿਹੜਾ ਹੈਗਾ ਆ ਨੈਗਲੀਜੈਂਸ ਦੇ ਤੌਰ ਦੇਤੇ ਉਹਨੇ ਉਹਨੇ ਇਹਦੇ ਚਣਗਹਿਲੀ ਕੀਤੀ ਆ ਅਸੀਂ ਉਹਨੂੰ ਸਸਪੈਂਡ ਕੀਤਾ ਇਸ ਤੋਂ ਇਲਾਵਾ ਕੁਝ ਮੁਲਾਜ਼ਮਾਂ ਨੂੰ ਅਸੀਂ ਇਹ ਰਗਾ ਇਥੋਂ ਟ੍ਰਾਂਸਫਰ ਆਊਟ ਕੀਤਾ ਹੈਗਾ ਸੋ ਇਹਦੇ ਵਿੱਚ ਭਵਿੱਖ ਵਿੱਚ ਹੋਰ ਜ਼ਿਆਦਾ ਸਖਤੀ ਵਰਤਾਂਗੇ